ਸਾਰੇ ਪੱਤਰਕਾਰ ਵੀਰਾਂ ਨੂੰ ਤੇ ਸਾਰੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ mohali ਦੇ ਵਿੱਚ ਬੈਠੇ ਹਾਂ ਤੇ mohali ਦੇ ਵਿੱਚ ਜਿਹੜੇ ਸਾਡੇ ਉਮੀਦਵਾਰ ਨੇ, ਸਾਡੇ ਨਾਲ ਬੈਠੇ ਨੇ Ravneet Singh Brar ਜੀ। ਤੇ ਆਪਾਂ punjab ਦੇ ਵਿੱਚ ਇਸ ਵਾਰੀ ਇਲੈਕਸ਼ਨ ਲੜਨ ਦਾ ਫੈਸਲਾ ਲਿਆ ਹੈ, ਹਾਲਾਤ ਬਦਲਣ ਵਾਸਤੇ ਲਿਆ ਹੈ। ਰਾਜਨੀਤੀ ਕਰਨ ਦਾ ਕੋਈ ਬਹੁਤਾ ਲੰਬਾ ਚੌੜਾ ਸ਼ੌਕ ਨਹੀਂ ਹੈ, ਪਰ ਜਿਹੜੇ ਅੱਜ ਹਾਲਾਤ ਹੋ ਗਏ ਨੇ punjab ਦੇ, ਦੇਸ਼ ਦੇ, ਉਹਨਾਂ ਨੂੰ ਬਦਲਣ ਵਾਸਤੇ ਚੰਗੇ ਲੋਕਾਂ ਨੂੰ ਰਾਜਨੀਤੀ ਦੇ ਵਿੱਚ ਇੰਟਰ ਕਰਾਉਣਾ ਜ਼ਰੂਰੀ ਹੈ। ਅੱਜ punjab ਨਸ਼ਿਆਂ 'ਚ ਡੁੱਬ ਗਿਆ ਹੈ। ਅੱਜ punjab 'ਚ ਬੇਰੁਜ਼ਗਾਰੀ ਬੇਤਹਾਸ਼ਾ ਹੈ। punjab ਦਾ ਜਿਹੜਾ ਕਿਸਾਨ ਹੈ, ਉਹ ਸੁਸਾਈਡ ਕਰ ਰਿਹਾ ਹੈ। punjab ਦੇ ਵਿੱਚ ਪਾਣੀ ਪਤਾਲ 'ਚ ਚਲਾ ਗਿਆ ਹੈ। ਜਿਹੜਾ ਸ਼ਰਬਤ ਵਰਗਾ ਪਾਣੀ ਸੀ, ਉਹ ਜ਼ਹਿਰ ਵਰਗਾ ਪਾਣੀ ਹੋ ਗਿਆ ਹੈ। ਅੱਜ ਬਿਮਾਰੀਆਂ ਵੱਧ ਰਹੀਆਂ ਨੇ, ਕੋਈ ਇਲਾਜ ਕਰਾਉਣ ਵਾਲਾ ਨਹੀਂ ਤੇ ਇਹਨਾਂ ਅਨਪੜ੍ਹਤਾ ਇੱਥੇ ਵੱਧ ਰਹੀ ਹੈ। ਇਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਹੈ ਉਹ ਇੱਕ ਸ਼ੁਰੂਆਤ ਰਾਜਨੀਤੀ ਦੇ ਵਿੱਚ ਨਵੀਂ ਸ਼ੁਰੂਆਤ ਕੀਤੀ ਹੈ ਵੀ ਜਿਹੜੇ ਸੰਘਰਸ਼ੀ ਲੋਕ ਨੇ, ਜਿਹੜੇ ਅੰਦੋਲਨਕਾਰੀ ਲੋਕ ਨੇ, ਉਹ ਰਾਜਨੀਤੀ ਦੇ ਵਿੱਚ ਜਾਣਗੇ ਤੇ ਉਹ ਫਿਰ ਜਿਹੜਾ ਹੈ ਬਦਲਾਅ ਵਾਲੇ ਪਾਸੇ ਟੁਰਨਗੇ। ਦੂਜਾ, ਦੇਸ਼ ਤੇ ਜਿਹੜਾ ਹੈ ਉਹ ਕਾਰਪੋਰੇਟ ਦਾ ਰਾਜ ਹੋ ਗਿਆ ਹੈ ਤੇ ਉਹ ਕਾਰਪੋਰੇਟ ਦਾ ਰਾਜ ਜਿਹੜਾ ਹੈ ਉਹ ਇੱਕ ਤਰ੍ਹਾਂ ਦਾ ਵਪਾਰੀ ਹੁੰਦੇ ਨੇ, ਉਹਨਾਂ ਦਾ ਰੱਬ ਜਿਹੜਾ ਉਹ ਪੈਸਾ ਹੁੰਦਾ ਹੈ ਤੇ ਉਹ ਜਨਤਾ ਨੂੰ ਨਿਚੋੜਦੇ ਨੇ। ਇੱਕ ਆਰਥਿਕ ਜਿਹੜੀ ਯੁੱਧ ਕਹਿ ਲਿਓ ਇੱਥੇ ਚੱਲ ਰਿਹਾ ਹੈ ਬਈ ਪੂਰੇ ਦੇਸ਼ ਨੂੰ ਜਿਹੜਾ ਚੰਦ ਲੋਕ ਹੀ ਚਲਾਉਣਗੇ, ਚੰਦ ਲੋਕ ਪੂਰੇ ਦੇਸ਼ 'ਚ ਦਾ ਕਾਰੋਬਾਰ ਕਰਨਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੋੜਨ ਵਾਸਤੇ ਇੱਕ ਨਵੀਂ ਰਾਜਨੀਤੀ ਬਦਲਣ ਦੀ ਲੋੜ ਹੈ, ਜਿਹਦੇ ਵਾਸਤੇ ਅਸੀਂ ਪ੍ਰਯਾਸ ਕੀਤੇ ਨੇ ਤੇ ਇਹ ਪਹਿਲਾ ਅੰਦੋਲਨ ਅਸੀਂ punjab ਦੇ ਵਿੱਚ, ਪਹਿਲਾ ਇਲੈਕਸ਼ਨ punjab ਦੇ ਵਿੱਚ ਅਸੀਂ ਲੜ ਰਹੇ ਹਾਂ। ਤੇ ਸੰਯੁਕਤ ਸੰਘਰਸ਼ ਪਾਰਟੀ ਤੇ Sanyukt Samaj Morcha, ਇਹਨਾਂ ਦਾ ਸਮਝੌਤਾ ਹੈ, ਦੋਵੇਂ ਹੀ ਸਮਝੌਤੇ ਦੇ ਵਿੱਚ ਇਲੈਕਸ਼ਨ ਲੜ ਰਹੇ।
ਰਵਨੀਤ ਸਾਹਿਬ, ਤੁਸੀਂ ਸਾਰੇ ਪਾਸੇ ਜਾ ਰਹੇ ਹੋ, ਕੀ ਰਿਸਪੌਂਸ ਕੀ ਹੈ? ਕਿਉਂਕਿ ਇੱਕ ਤਰੀਕੇ ਨਾਲ ਜਿਹੜੀ ਵੇਵ ਦੀ ਗੱਲ- ਗੱਲ ਕਰ ਰਹੇ ਹਾਂ, ਵੇਵ ਕੀ ਤੁਸੀਂ ਮੰਨਦੇ ਹੋ ਕਿ ਹੁਣ ਅੰਦੋਲਨ ਤੋਂ ਬਾਅਦ ਜਿਹੜੀ ਵੇਵ ਹੈ ਹੁਣ ਤੁਹਾਡੀ ਪਾਰਟੀ ਵੱਲ ਆਣੀ ਸ਼ੁਰੂ ਹੋਈ ਹੈ? ਪਿੰਡਾਂ ਦੇ ਲੋਕ ਜਿਹੜੇ ਹਾਲਾਂਕਿ ਪਹਿਲਾਂ ਨਾਲ ਹੀ ਸੀਗੇ, ਲੇਕਿਨ ਹੁਣ ਜੁੜਨੇ ਸ਼ੁਰੂ ਹੋਏ ਨੇ ਵੋਟ ਨੂੰ ਲੈ ਕੇ?
ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈ, ਬਹੁਤ ਚੰਗਾ ਜਿਹੜਾ ਹੈ ਲੋਕਾਂ ਦਾ ਹੁੰਗਾਰਾ ਹੈ। ਹਾਲਾਂਕਿ ਸਾਡੇ ਜਿਹੜਾ ਮੁਕਾਬਲਾ ਹੈ ਉਹ ਅੱਜ ਦੇ ਟਾਈਮ ਆਮ ਆਦਮੀ ਪਾਰਟੀ ਨਾਲ ਹੈ, ਬਾਕੀ ਸਾਰੀ ਪਾਰਟੀਆਂ ਪਿੱਛੇ ਹੋ ਗਈਆਂ ਨੇ। ਤੇ ਆਮ ਆਦਮੀ ਪਾਰਟੀ ਵੀ ਜਿਹੜਾ ਹੈ ਉਹ ਜੇ ਉਹਦੇ ਕੰਮ ਵੇਖੀਏ ਪਿਛਲੇ ਤੇ ਉਹਨਾਂ ਕੰਮਾਂ ਦੇ ਨਾਲ ਉਹ punjab ਨੂੰ ਸ਼ੂਟ ਨਹੀਂ ਕਰਦੀ। punjab ਨੂੰ ਜਿਹੜਾ ਸ਼ੂਟ ਕਰਦਾ ਹੈ, ਉਹ punjab ਦੇ ਲੋਕ ਜਿਹੜੇ ਇੱਥੋਂ ਦੇ ਰਹਿਣ ਵਾਲੇ ਸੰਘਰਸ਼ੀ ਲੋਕ ਨੇ, ਜਿਹੜੇ ਅੰਦੋਲਨਾਂ ਦੇ ਵਿੱਚ ਸ਼ਾਮਲ ਰਹੇ ਨੇ, ਉਹ ਸ਼ੂਟ ਕਰਦੇ ਨੇ। ਤੇ ਦੂਜੀ ਇਹ ਹੈ ਕਿ ਵੀ ਉਹਨਾਂ ਨੇ ਵੀ ਟਿਕਟਾਂ ਜਿਹੜੀਆਂ ਨੇ ਉਹ ਵੱਡੇ ਅਮੀਰਾਂ ਨੂੰ, ਵੱਡੇ ਪੈਸੇ ਵਾਲਿਆਂ ਨੂੰ ਦਿੱਤੀਆਂ ਨੇ। ਫਰਜ਼ ਕਰੋ ਤੁਸੀਂ mohali ਵਾਲੀ ਸੀਟ ਹੀ ਲਾਓ, ਇੱਕ ਪਾਸੇ ਸਭ ਤੋਂ ਅਮੀਰ ਆਦਮੀ ਖੜ੍ਹਾ ਹੈ ਤੇ ਇੱਕ ਪਾਸੇ ਇੱਕ ਨੋਰਮਲ ਆਦਮੀ ਖੜ੍ਹਾ ਹੈ, ਮਤਲਬ ਤੋਪ ਵਾਲੇ ਦੇ ਨਾਲ ਕਾਠ ਦੀ ਤਲਵਾਰ ਨਾਲ ਲੜ ਰਿਹਾ ਹੈ। ਪਰ ਫਿਰ ਵੀ ਲੋਕਾਂ ਦਾ ਜਿਹੜਾ ਹੁੰਗਾਰਾ ਹੈ, ਉਹ ਲੋਕਾਂ ਦਾ ਹੁੰਗਾਰਾ ਸਾਡੇ ਨਾਲ ਹੈ ਤੇ ਸਾਡੇ ਨਾਲ ਲੋਕ ਖੜ੍ਹੇ ਨੇ। ਅਸੀਂ ਜਿਹੜਾ ਹੈ punjab ਦੇ ਵਿੱਚ ਬਹੁਤ ਸੀਟਾਂ ਤੇ ਭਾਰੀ ਗਿਣਤੀ ਦੇ ਵਿੱਚ ਅਸੀਂ ਜਿੱਤਾਂਗੇ।
ਕਿੰਨੀ ਕੁ ਸੀਟਾਂ ਦਾ ਤੁਸੀਂ ਸੋਚ ਰਹੇ ਹੋ ਕਿ ਜੀਤ ਹਾਸਲ ਹੋ?
ਗਿਣਤੀ ਤੇ ਅਸੀਂ ਨਹੀਂ ਕਹਿ ਸਕਦੇ, ਪਰ ਪਰ ਕਾਫੀ ਚੰਗਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਾਫੀ ਸੀਟਾਂ ਸਾਡੀਆਂ ਨਿਕਲਣਗੀਆਂ।
ਚੜੂਨੀ ਸਾਹਿਬ, ਪਰਸੋਂ ਆਪਣਾ ਰੁਲਦੂ ਸਿੰਘ ਮਾਨਸਾ ਵੱਲੋਂ ਆਪਣੀ ਟਿਕਟ ਜਿਹੜੀ ਹੈ ਉਹ ਵਾਪਸ ਲਿੱਤੀ ਗਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੇ ਵਾਪਸ ਸੰਘਰਸ਼ ਦਾ ਰਾਹ
ਉਹ ਉਹਨਾਂ ਦਾ ਆਪਸੀ ਸਮਝੌਤਾ ਹੈ ਜੀ, ਉਹ ਕਾਮਰੇਡ ਨੇ, ਕਾਮਰੇਡਾਂ ਦਾ ਆਪਸੀ ਸਮਝੌਤਾ ਕਿਸੇ ਦੂਜੇ ਨਾਲ ਹੋ ਗਿਆ ਹੋਣਾ, ਉਹਦੇ ਤਹਿਤ ਉਹਨੇ ਵਾਪਸ ਲਈ ਹੋਣੀ, ਕੋਈ ਜ਼ਿਆਦਾ ਲੰਬਾ ਚੌੜਾ ਮੈਟਰ ਨਹੀਂ।
ਹੂੰ ਲੱਗਦਾ ਕਿ ਬਦਲਾਵ ਚਾਹੁੰਦਾ ਹੈ punjab ਦੇ ਲੋਕ ਚਾਹੁੰਦੇ ਹੈ ਤੇ ਬਦਲਾਵ ਲਈ ਸਿਰਫ ਐਸਐਸਐਮ ਜਾਂ ਐਸਕੇਐਮ?
ਬਿਲਕੁਲ ਬਦਲਾਅ ਚਾਹੁੰਦਾ ਹੈ ਤੇ ਬਦਲਾਅ ਹੋਣਾ ਵੀ ਚਾਹੀਦਾ ਹੈ। ਅੱਜ ਇੱਕ ਮੰਤਰੀ ਦਾ, ਮੁੱਖ ਮੰਤਰੀ ਦਾ, ਐਮ ਐਲ ਏ ਦਾ, ਐਮ ਪੀ ਦਾ ਇਲਾਜ ਫਰੀ ਹੈ, ਇਹਨਾਂ ਕਿਸਾਨਾਂ ਮਜ਼ਦੂਰਾਂ ਦਾ ਕਿਉਂ ਨਹੀਂ ਹੈ ਜੀ? ਅੱਜ ਨਸ਼ਾ, ਮੈਂ ਇੱਕ ਖਬਰ ਮੇਰੇ ਸਾਹਮਣੇ ਆਈ, ਇੱਕ ਮੁੰਡਾ ਨਸ਼ੇ ਦਾ ਟੀਕਾ ਲਾ ਕੇ ਮਰ ਗਿਆ, ਕੁਝ ਦਿਨ ਪਹਿਲਾਂ ਉਹਦਾ ਦੂਜਾ ਭਰਾ ਮਰ ਗਿਆ ਸੀ। ਨਸ਼ੇ ਕੌਣ ਰੋਕੇਗਾ ਜੀ? ਤੀਹ ਹਜ਼ਾਰ ਕਰੋੜ ਦੀ ਸਮੈਕ ਫੜੀ ਗਈ ਹੈ ਅਡਾਣੀ ਦੇ ਅੱਡੇ ਤੋਂ, ਤੇ ਕਿਸੇ ਚਪੜਾਸੀ ਦੀ ਨਹੀਂ ਸੀ, ਕਿਸੇ ਆਮ ਆਦਮੀ ਦੇ ਨਹੀਂ ਸੀ। ਇਹਦਾ ਮਤਲਬ ਇਹ ਹੈ ਕਿ ਅਡਾਣੀ ਨੇ ਸਮੈਕ ਦਾ ਪ੍ਰਚਾਰ, ਸਮਗਲਿੰਗ ਸ਼ੁਰੂ ਕਰਤੀ ਹੈ। ਦੋ ਹਜ਼ਾਰ ਕਰੋੜ ਦੀ ਪਰਸੋਂ ਫੜੀ ਗਈ ਹੈ ਜੀ ਸਮੁੰਦਰ ਚੋਂ। ਤੇ ਕੌਣ ਲਿਆ ਰਿਹਾ ਹੈ? ਕੋਈ ਉਹ ਆਮ ਆਦਮੀ ਲਿਆ ਸਕਦਾ ਹੈ? ਇਹ ਜਿਹੜਾ ਇੱਥੋਂ ਦੀ ਮੁੰਡੇ ਬਾਹਰ ਜਾ ਰਹੇ ਨੇ, ਉਹ ਡੋਂਕੀਆਂ ਦੇ ਰਾਹੀਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਖਰਚ ਕੇ, ਕੀ ਉਹਨਾਂ ਨੂੰ ਸਰਕਾਰ ਨਹੀਂ ਭੇਜ ਸਕਦੀ? ਜਿਹੜਾ ਇੱਥੇ ਪੜ੍ਹਾਈ ਹੈ, ਪੜ੍ਹਾਈ ਜੇ ਦੋ ਕਰੋੜ ਰੁਪਈਆ ਲਾ ਕੇ ਕੋਈ ਡਾਕਟਰ ਬਣੇਗਾ ਤੇ ਉਹ ਮਰੀਜ਼ਾਂ ਦੀ ਖੱਲ ਉਤਾਰੇਗਾ ਕਿ ਮਰੀਜ਼ਾਂ ਦਾ ਇਲਾਜ ਕਰੇਗਾ? ਇੱਥੇ ਭ੍ਰਸ਼ਟਾਚਾਰ, ਇੱਥੇ ਹਰ ਥਾਣਾ ਠੇਕੇ ਤੇ, ਹਰ ਐਸਪੀ ਠੇਕੇ ਤੇ, ਹਰ ਤਹਿਸੀਲ ਠੇਕੇ ਤੇ, ਜੇ ਉਹ ਪੈਸੇ ਦੇ ਕੇ, ਮੰਤਰੀਆਂ ਨੂੰ ਪੈਸੇ ਦੇ ਕੇ ਅਫਸਰ ਲੱਗਣਗੇ ਤੇ ਫਿਰ ਉਹ ਕ੍ਰਾਈਮ ਕਰਾਉਣਗੇ, ਨਾ ਕਿ ਕ੍ਰਾਈਮ ਰੁਕਵਾਉਣਗੇ। ਇਹ ਹਾਲ punjab ਦਾ ਹੋ ਰਿਹਾ। ਜਿਹੜਾ ਰੰਗਲਾ punjab ਸੀ, ਅੱਜ ਕੰਗਲਾ punjab ਹੋ ਗਿਆ। ਇਸ punjab ਨੂੰ ਬਚਾਉਣ ਵਾਸਤੇ ਇਹਦੇ 'ਚ ਬਦਲਾਅ ਜ਼ਰੂਰੀ ਹੈ ਤੇ ਲੋਕਾਂ ਦੇ ਹੱਥ 'ਚ ਹੈ। ਅੱਜ ਇਕੱਲੇ ਕਿਸਾਨਾਂ ਦੀ ਅੱਸੀ ਲੱਖ ਵੋਟ ਦੇ ਕਰੀਬ ਹੈ ਇਕੱਲੇ ਕਿਸਾਨਾਂ ਦੀ punjab ਦੇ ਵਿੱਚ, ਤੇ ਉਨਾਹਠ ਲੱਖ ਵੋਟ ਨਾਲ ਪਿਛਲੀ ਸਰਕਾਰ ਬਣੀ ਹੋਈ ਹੈ। ਇਹਦੇ ਨਾਲ ਪੰਜਾਹ ਲੱਖ ਵੋਟ ਮਜ਼ਦੂਰਾਂ ਦੀ ਵੀ ਨਾਲ ਹੋਣੀ, ਤੇ ਆਪਾਂ ਮਜ਼ਦੂਰ ਤੇ ਕਿਸਾਨ ਰਲ ਕੇ ਤੇ ਛੋਟੇ ਵਪਾਰੀ, ਛੋਟੇ ਦੁਕਾਨਦਾਰ ਰਲ ਕੇ ਆਪਾਂ ਦੋ ਵਾਰੀ ਸਰਕਾਰ ਬਣਾ ਸਕਦੇ ਹਾਂ। ਤੇ ਇਸ ਕਰਕੇ ਮੌਕਾ ਹੈ ਇੱਕ, ਅਸੀਂ ਇੱਕ ਮੰਚ ਦਿੱਤਾ ਹੈ। ਪਹਿਲਾਂ ਲੋਕਾਂ ਦਾ ਸਵਾਲ ਸੀ ਕਿ ਵੀ ਆਪਾਂ ਪਾਈਏ ਤੇ ਫਿਰ ਕਿਹਨੂੰ ਪਾਈਏ? ਆਪਾਂ ਇੱਕ ਮੰਚ ਦਿੱਤਾ ਵੀ ਆਹ ਮੰਚ ਹੈ ਸੰਘਰਸ਼ ਵਾਲੇ ਲੋਕਾਂ ਦਾ, ਅੰਦੋਲਨਕਾਰੀਆਂ ਦਾ, ਆਹ ਭਾਈ ਤੁਸੀਂ ਇਹਦੇ ਨਾਲ ਆ ਜਾਓ।
ਕੱਲ੍ਹ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਕਿਸਾਨਾਂ ਲਈ ਅਸੀਂ ਬਹੁਤ ਕੁਝ ਕੀਤਾ ਹੈ, ਬਾਰਾਂ ਲੱਖ ਕਿਸਾਨਾਂ ਨੂੰ ਸਿੱਧੇ ਉਹਨਾਂ ਦੇ ਅਕਾਊਂਟ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਜਾ ਰਿਹਾ ਹੈ, ਹੋਰ ਜਿਹੜੇ ਕੰਮ ਸੀਗੇ ਅਸੀਂ ਕੀਤੇ। ਕੀ ਕਹਿਣਾ ਚਾਹੋਗੇ ਕਿ ਕਿਉਂਕਿ ਇੱਕ ਪਾਸੇ ਵਾਅਦਾ ਖਿਲਾਫੀ ਦੀ ਵੀ ਗੱਲ ਹੋ ਰਹੀ ਹੈ ਕਿ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ, ਦੂਜੇ ਪਾਸੇ ਉਹ punjab ਚ ਆ ਕੇ ਕਹਿ ਰਹੇ ਕਿ ਉਹਨਾਂ ਨੇ ਕਿਸਾਨਾਂ ਲਈ ਬੜਾ ਕੁਝ ਕੀਤਾ ਹੈ।
ਇਹ ਇੱਕ ਪਾਸੇ ਭੁੱਖ ਦਿੰਦੇ ਨੇ, ਫਿਰ ਇਹ ਭੀਖ ਦਿੰਦੇ ਨੇ। ਪਹਿਲਾਂ ਸਾਨੂੰ ਕੰਗਲੇ ਕਰਦੇ ਨੇ, ਪਹਿਲਾਂ ਭੁੱਖੇ। ਅੱਜ ਪੰਜਾਬ ਭਾਰਤ ਦੇ ਵਿੱਚ ਵੀਹ ਕਰੋੜ ਲੋਕ ਉਹ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਪ੍ਰਾਪਤ ਨਹੀਂ ਹੈ, ਰਾਸ਼ਟਰੀ ਨਮੂਨਾ ਸਰਵੇਖਣ ਦਾ ਅੰਕੜਾ ਹੈ। ਤੇ ਫਿਰ ਆਟਾ ਦਾਲ ਸਕੀਮ ਚਲਾਉਂਦੇ ਨੇ। ਪਹਿਲਾਂ ਭੁੱਖੇ ਮਾਰੋ, ਫਿਰ ਆਟਾ ਦਾਲ ਸਕੀਮ, ਤੇ ਉਹ ਸਾਡੇ ਅੱਗੇ ਹੱਥ ਅੱਡਣਗੇ। ਪਹਿਲਾਂ ਕਿਸਾਨਾਂ ਨੂੰ ਗਰੀਬ ਕੀਤਾ, ਪਹਿਲਾਂ ਕਿਸਾਨਾਂ ਨੂੰ ਕਰਜ਼ੇ ਦੇ ਵਿੱਚ ਇਸ ਕਦਰ ਗਰੀਬ ਕੀਤਾ ਕਿ ਉਹ ਆਪਣਾ ਗੁਜ਼ਾਰਾ ਚਲਾਉਣ ਜੋਗੇ ਨਹੀਂ ਬਚੇ। ਅੱਜ ਜਿਹੜਾ ਮੋਦੀ ਗੱਲ ਕਰਦਾ ਹੈ, ਅੱਜ ਐਮ ਐਸ ਪੀ ਤੋਂ ਪਿਛਲੇ ਪੰਦਰਾਂ ਸਾਲਾਂ ਦਾ ਜਿਹੜਾ ਡਾਟਾ ਆਇਆ ਹੈ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਪੰਤਾਲੀ ਹਜ਼ਾਰ ਕਰੋੜ ਰੁਪਈਆ ਐਮ ਐਸ ਪੀ ਤੋਂ ਘੱਟ ਮਿਲਿਆ, ਐਮ ਐਸ ਪੀ ਤੋਂ ਘੱਟ। ਤੇ ਜਿਹੜਾ ਐਗਰੀਕਲਚਰ ਲੋਨ ਹੈ, ਐਗਰੋ ਇੰਡਸਟਰੀ ਦਾ ਵੱਖਰਾ ਕੱਢੀਏ, ਅੱਠ ਲੱਖ ਦੇ ਕਰੋੜ ਕਰੋੜ ਅੱਠ ਲੱਖ ਕਰੋੜ ਦੇ ਕਰੀਬ ਕਰੀਬ ਹੈ। ਤੇ ਯਾਨੀ ਇਸ ਤੋਂ ਕਈ ਗੁਣਾ ਤੇ ਆਪਾਂ ਸਰਕਾਰ ਤੋਂ ਲੈਣਦਾਰ ਆ, ਜਿਹੜੇ ਕਰਜ਼ੇ ਸਰਕਾਰ ਮਰ ਕਿਸਾਨ ਮਰ ਰਿਹਾ ਹੈ। ਫਿਰ ਇਹ ਸਾਲ ਦੇ ਛੇ ਹਜ਼ਾਰ, ਯਾਨੀ ਪੰਜ ਸੌ ਰੁਪਈਏ ਮਹੀਨਾ ਦੇ ਕੇ, ਪੰਜ ਸੌ ਰੁਪਈਏ ਮਹੀਨਾ ਦੇ ਕੇ ਫਿਰ ਇਹ ਸਾਡੇ ਤੋਂ ਵੋਟਾਂ ਮੰਗ ਰਹੇ ਨੇ ਉਸ ਪੰਜ ਸੌ ਰੁਪਈਏ ਦੇ ਬਦਲੇ। ਇਹ ਤੋਂ ਛੋਟੀ ਸਾਡਾ ਇਹਨਾਂ ਨੇ ਜਿਹੜਾ ਸਾਡੀ ਜ਼ਮੀਰ ਸੀ, ਉਹ ਸਾਡੀ ਜ਼ਮੀਰ ਵੀ ਮਾਰ ਰਹੇ ਨੇ ਜੀ।
ਚੜੂਨੀ ਸਾਹਿਬ, ਇੱਕ ਜਿਹੜਾ ਚੋਣ ਨਿਸ਼ਾਨ ਮਿਲਿਆ ਹੈ, ਸਾਰਿਆਂ ਨੂੰ ਨਹੀਂ ਮਿਲਿਆ ਹੈ, ਐਸਐਸਐਮ ਦੇ ਜਿੰਨੇ ਵੀ ਉਮੀਦਵਾਰ ਸਾਰਿਆਂ ਨੂੰ ਮੰਜਾ ਨਹੀਂ ਮਿਲਿਆ, ਉਹਦਾ ਫਰਕ ਪਏਗਾ? ਤੁਸੀਂ ਮੰਨਦੇ ਹੋ ਕਿ ਨੁਕਸਾਨ ਹੋਏਗਾ ਉਹਦਾ?
ਉਹ ਸਾਰਿਆਂ ਨੂੰ ਮੰਜੇ ਥੋੜਾ ਹੀ ਪਾਣਾ ਹੈ, ਤਾਂ ਕੁਝ ਹੋਰ ਵੀ ਚਾਹੀਦਾ ਹੈ।
ਹੂੰ
ਇਹ ਜਿਹੜਾ ਹੈ, ਇਹ ਪਾਰਟੀ ਜਿਹੜੀ ਐਸ ਐਸ ਐਮ ਹੈ, ਰਜਿਸਟਰਡ ਨਹੀਂ ਹੋ ਪਾਈ ਪਾਈ ਤੇ ਚੋਣ ਨਿਸ਼ਾਨ ਇਹਨਾਂ ਨੂੰ ਨਹੀਂ ਮਿਲਿਆ, ਲੇਟ ਹੋ ਗਈ ਸੀ।
ਹੂੰ
ਤੇ ਇਸ ਤਾਂ ਇਹਨਾਂ ਨੂੰ ਮੰਜਾ ਮਿਲਿਆ, ਸਾਨੂੰ ਜਿਹੜਾ ਹੈ ਸੰਘਰਸ਼ ਪਾਰਟੀ ਵੱਲੋਂ ਕੱਪ ਪਲੇਟ ਮਿਲਿਆ। ਤੇ ਕਈ ਫਿਰ ਉਹ ਵੀ ਨੇ ਜਿਨ੍ਹਾਂ ਨੂੰ ਕੋਈ ਹੋਰ ਕੜਾ ਕੁੜਾ ਕੋਈ ਹੋਰ ਦੇ ਦਿੱਤਾ, ਉਹ ਸਾਰਾ ਨਹੀਂ ਮਿਲ ਪਾਇਆ ਸਾਰਿਆਂ ਨੂੰ।
ਠੀਕ।
ਕਿਉਂਕਿ ਕ- ਹੁਣ ਜ਼ਿਆਦਾ ਸਮਾਂ ਨਹੀਂ, ਦੋ ਕੇ ਤਿੰਨ ਦਿਨ ਦਾ ਸਮਾਂ ਸਾਰਾ ਰਹਿ ਗਿਆ। ਇੱਕ ਪਾਸੇ ਧਨਾਢ ਹੈਗੇ ਤਾਂ ਇੱਕ ਪਾਸੇ ਤੁਹਾਡੇ ਵਰਗੇ ਜਿਹੜੇ ਸੰਘਰਸ਼ ਤੋਂ ਨਿਕਲ ਕੇ ਆਏ ਨੇ, ਲੋਕਾਂ ਦੀ ਗੱਲ ਕਰ ਰਹੇ ਨੇ, ਲੋਕਾਂ ਨਾਲ ਜੁੜੇ ਹੋਏ ਨੇ। ਕੀ ਰਿਸਪੌਂਸ ਹੈਗਾ ਤੁਹਾਡੇ ਏਰੀਆ ਦਾ?
ਦੇਖੋ, ਜਦੋਂ ਅਸੀਂ ਦਿੱਲੀ ਅੰਦੋਲਨ ਲੜਨ ਗਏ ਸੀ, ਉਦੋਂ ਜਿਹੜੀ ਸਰਕਾਰ ਸੀ ਉਹ ਵੀ ਬੜੀ ਧਨਾਢ ਕਹੀ ਜਾਂਦੀ ਸੀ, ਕਿਹਾ ਜਾਂਦਾ ਸੀ ਉਹਦਾ ਝੁਕਦੇ ਨਹੀਂ, ਉਹਨਾਂ ਨੇ ਤੁਹਾਡੇ ਅੱਗੇ ਤੁਸੀਂ ਵੈਸੇ ਹੀ ਉੱਥੇ ਜਾ ਰਹੇ ਹੋ, ਲੋਕਾਂ ਨੇ ਉੱਥੇ ਸਰਕਾਰ ਨੇ ਨਹੀਂ ਮੰਨਣਾ। ਤੇ ਜੇ ਅਸੀਂ ਉਹਨਾਂ ਨੂੰ ਝੁਕਾ ਸਕਦੇ ਹਾਂ, ਉਸ ਧਨਾਢ ਸਰਕਾਰ ਨੂੰ ਜੇ ਅਸੀਂ ਉਹਦੇ ਤੋਂ ਬਿੱਲ ਰੱਦ ਕਰਾ ਸਕਦੇ ਹਾਂ, ਮੈਂ ਨਹੀਂ ਸਮਝਦਾ ਵੀ ਪੈਸੇ ਨਾਲ ਜਿਹੜੇ ਪੈ ਧਨਾਢ ਬਣੇ ਫਿਰਦੇ ਆ ਲੋਕ ਹੈ ਨਹੀਂ ਇਹਨਾਂ ਕੋਲੇ। ਇਹਨਾਂ ਕੋਲੇ ਪੈਸਾ ਹੈ, ਸਾਡੇ ਕੋਲੇ ਲੋਕ ਹੈ। ਇਹ ਬਹੁਤ ਵੱਡਾ ਅੰਤਰ ਹੈ, ਕਿਉਂਕਿ ਸਾਡੇ ਕੋਲੇ ਜਿਹੜਾ ਵੋਟ ਬੈਂਕ ਹੈ, ਸਾਡੀਆਂ ਉਹ ਮਾਵਾਂ, ਸਾਡੀਆਂ ਉਹ ਭੈਣਾਂ, ਸਾਡੇ ਉਹ ਬਜ਼ੁਰਗ ਹੈ, ਸਾਡੇ ਉਹ ਵੀਰ ਹੈ, ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਘਰੇ ਬਹਿ ਕੇ ਅਰਦਾਸਾਂ ਕੀਤੀਆਂ। ਜਿਹੜੇ ਲੋਕ ਪੰਜਾਬ ਦੇ ਸੁਹਿਰਦ ਲੋਕ ਹੈ, ਉਹ ਸਾਰੇ ਐਸਐਸਐਮ ਨੂੰ ਵੋਟ ਕਰਨਗੇ ਤੇ ਬੜਾ ਵਧੀਆ mohali ਦਾ ਰੁਝਾਨ ਹੈ, ਡੇ ਬਾਏ ਡੇ ਇੰਪਰੂਵ ਕਰ ਰਿਹਾ। ਕੱਲ੍ਹ ਦਾ ਜਿਹੜਾ ਰੀਸੈਂਟ ਸਰਵੇ ਹੈ, ਉਹਦੇ 'ਚ ਛੱਬੀ ਪਰਸੈਂਟ ਵੋਟ ਐਸਐਸਐਮ ਨੂੰ ਪੈ ਰਹੀ ਹੈ, ਚੌਵੀ ਪਰਸੈਂਟ ਪੈ ਰਹੀ ਹੈ ਬਾਕੀ ਜਿਹੜੇ ਹੋਰ, ਤੇ ਕਿਸੇ ਨੂੰ ਬਾਈ ਪੈ ਰਹੀ ਹੈ। ਸੋ ਸਭ ਤੋਂ ਜਿਹੜੀ ਪਹਿਲੀ ਸੀਟ ਅਸੀਂ ਲੀਡ ਕਰ ਰਹੇ ਹਾਂ, ਉਹ mohali ਦੇ ਵਿੱਚ ਕਰ ਰਹੇ ਹਾਂ।
ਹੂੰ। ਤੇ ਤੁਸੀਂ ਕਿੰਨਾ ਕੁ ਦਾਅਵਾ ਕਰ ਰਹੇ ਹੋ ਕਿ ਕਿੰਨੀ ਕੁ ਸੀਟਾਂ ਤੇ ਐਸਐਸਐਮ ਆ ਸਕਦਾ ਹੈ?
ਜਿਵੇਂ ਬਾਪੂ ਜੀ ਨੇ ਕਿਹਾ, ਕਾਫੀ ਸੀਟਾਂ ਤੇ ਅਸੀਂ ਵਧੀਆ ਸਾਡਾ ਬਹੁਮਤ ਨਾਲ ਕੈਂਡੀਡੇਟ ਜਿੱਤਣਗੇ। ਤਕਰੀਬਨ ਜੋ ਅੰਦਾਜ਼ਾ ਆ ਰਿਹਾ, ਜੋ ਸਰਵੇ ਦਾ ਆ ਰਿਹਾ, ਉਹ ਬਾਹਠ ਤੋਂ ਚੌਂਹਠ ਸੀਟਾਂ ਦਾ ਆ ਰਿਹਾ, ਜਿਹੜੀਆਂ ਐਸਐਸਐਮ ਦੇ ਫੇਵਰ ਦੇ ਵਿੱਚ ਆ ਰਹੀਆਂ ਹੁਣ ਤੱਕ।
ਤੁਹਾਡਾ ਮੁੱਖ ਯੂਐਸਪੀ ਕੀ ਹੋਏਗਾ, ਲੋਕ ਕਿਉਂ ਵੋਟ ਪਾਉਣ ਤੁਹਾਨੂੰ?
ਦੇਖੋ, ਅਸੀਂ ਹੁਣ ਤੱਕ ਦੇ ਤੁਸੀਂ ਦੇਖੇ ਹੋਣੇ ਆ ਜਿਹੜੇ ਮੈਨੀਫੈਸਟੋ ਆਉਂਦੇ ਸੀ, ਪੰਜ ਕਾਂਗਰਸ ਦਾ ਮੈਨੀਫੈਸਟੋ ਚੱਕ ਲਓ, ਪੰਜ ਸਾਲ ਪਹਿਲਾਂ ਵੀ ਉਹੀ ਸੀ ਵੀ ਰੋਜ਼ਗਾਰ ਦੇਵਾਂਗੇ। ਪਹਿਲਾਂ ਮੋਬਾਈਲ ਦਿੰਦੇ ਸੀ, ਹੁਣ ਸਕੂਟੀ ਦੇਤੀ। ਕੋਈ ਹਜ਼ਾਰ ਦਿੰਦਾ, ਕੋਈ ਦੋ ਹਜ਼ਾਰ ਦਿੰਦਾ। ਸਾਡਾ ਜਿਹੜਾ ਇਕਰਾਰਨਾਮਾ ਤੁਸੀਂ ਪੜ੍ਹਿਆ ਹੀ ਹੋਣਾ, ਉਹਦੇ ਵਿੱਚ ਕੋਈ ਵੀ ਚੀਜ਼ ਫ੍ਰੀ ਦੀ ਗੱਲ ਨਹੀਂ ਕੀਤੀ ਵੀ, ਉਹਦੇ ਵਿੱਚ ਰੋਜ਼ਗਾਰ ਕ੍ਰੀਏਟ ਕਰਨ ਦੀ ਗੱਲ ਕੀਤੀ ਵੀ ਹੈ, ਉਹਦੇ ਵਿੱਚ ਕਰਪਸ਼ਨ ਖਤਮ ਕਰਨ ਦੀ ਗੱਲ ਕੀਤੀ ਹੈ, ਉਹਦੇ ਵਿੱਚ ਚੰਗੀਆਂ ਸਿਹਤ ਸਹੂਲਤਾਂ ਦੇਣ ਦੀ ਗੱਲ ਕੀਤੀ ਹੈ, ਉਹਦੇ ਵਿੱਚ ਗੱਲ ਕੀਤੀ ਹੈ ਵੀ ਚੰਗੀ ਐਜੂਕੇਸ਼ਨ ਦੇਵਾਂਗੇ। ਸੋ ਅਸੀਂ ਫਰੀਬੀਜ਼ ਨਹੀਂ ਸਾਨੂੰ ਚਾਹੀਦੀਆਂ। ਜਿਹੜਾ ਉਹ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਦੇ ਕੇ ਸਾਨੂੰ ਖਰੀਦਣਾ ਚਾਹੁੰਦੇ ਆ, ਸਾਡੇ ਬੱਚਿਆਂ ਨੂੰ ਜਾਂ ਸਾਡੇ ਜਿਹੜੀਆਂ ਭੈਣਾਂ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਉਹੋ ਜਿਹਾ ਕੁਛ ਨਹੀਂ ਚਾਹੀਦਾ ਸਾਨੂੰ। ਤਾਂ ਜਿਹੜਾ ਸਾਡਾ ਬਣਦਾ ਹੱਕ ਹੈ ਉਹ ਹੀ ਦਿੱਤਾ ਜਾਵੇ, ਉਹਦੇ ਲਈ ਅਸੀਂ ਲੜ ਰਹੇ ਹਾਂ। ਆਮ ਪਰਿਵਾਰਾਂ ਦੇ ਵਿੱਚੋਂ ਨਿਕਲੇ ਵੇ ਆ। ਜ਼ਰੂਰ ਇਹ ਪੈਸੇ ਨਾਲ ਜਿਹੜੇ ਸਾਡੇ ਤੋਂ ਧਨਾਢ ਹੋ ਸਕਦੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ mohali ਦੀ ਗੱਲ ਕਰਾਂ, ਤਕਰੀਬਨ ਡੇਢ ਡੇਢ ਕਰੋੜ ਦੇ ਇਹਨਾਂ ਨੇ ਪੋਸਟਰ ਬੈਨਰ ਹੀ ਲਾਤੇ ਆ। ਪਰ ਲੋਕ ਕਹਿੰਦੇ ਆ ਪੋਸਟਰਾਂ, ਬੈਨਰਾਂ ਜਾਂ ਝੰਡਿਆਂ ਨਾਲ ਵੋਟਾਂ ਨਹੀਂ ਪੈਣੀਆਂ, ਲੋਕਾਂ ਨੇ ਪਾਉਣੀਆਂ। ਜ਼ਮੀਰ ਜਾਗਦੇ ਆ ਲੋਕਾਂ ਦੇ, ਉਹਨਾਂ ਨੇ ਬੜੇ ਵਧੀਆ ਰਿਜ਼ਲਟ ਦੇਖਣੇ ਆ ਇਸ mohali ਕੰਸਟੀਟੂਐਂਸੀ ਦੇ ਵਿੱਚ।
ਤੇ ਚੜੂਨੀ ਸਾਹਿਬ, ਹੋਰ ਵੀ ਕਿੱਥੇ ਜਾ ਰਹੇ ਹੋ ਤੁਸੀਂ ਪ੍ਰਚਾਰ ਲਈ?
ਜਿਹੜੀਆਂ ਸਾਡੇ ਹਿੱਸੇ ਦਸ ਸੀਟਾਂ ਆਈਆਂ ਨੇ, ਉਹਨਾਂ ਤੇ ਜਾ ਹੀ ਰਹੇ ਆ। ਬਾਕੀ ਵੀ ਜਿਹੜਾ ਕੋਈ ਭਰਾ ਬੁਲਾਉਂਦਾ ਚਲੇ ਜਾਂਦੇ ਆ, ਜਿੰਨਾ ਕੋ ਟਾਈਮ ਥੋੜ੍ਹਾ ਹੀ ਹੈ, ਪਰ ਚਲੇ ਜਾਂਦੇ ਆ ਫਿਰ ਵੀ। ਅੱਜ ਨਵਾਂ ਸ਼ਹਿਰ ਵੀ ਜਾ ਰਹੇ ਆ, ਇਹਨਾਂ ਕੋਲ ਆਏ ਆ।
ਹੂੰ। ਤੇ ਤੁਹਾਡੇ ਦਫ਼ਤਰ ਤੇ ਜਿਹੜਾ ਹਮਲਾ ਹੋਇਆ?
ਸਾਨੂੰ ਵੀ ਸਮਝ ਨਹੀਂ ਆਈ, ਕੋਈ ਨਿੱਜੀ ਦੁਸ਼ਮਣੀ ਤਾਂ ਸਾਡੀ ਕਿਸੇ ਨਾਲ ਹੈ ਨਹੀਂ।
ਹੂੰ
ਤੇ ਉਸ ਦਿਨ ਮੈਂ ਇੱਥੇ ਆਉਣਾ ਸੀ ਤੇ ਕੁਦਰਤੀ ਅੰਬਾਲੇ ਵਿਆਹ ਸੀ, ਅੰਬਾਲੇ ਤੋਂ ਪਰਲੇ ਪਾਸੇ, ਤੇ ਮੈਂ ਕਿਹਾ ਵੀ ਚਲੋ ਅਗਲੇ ਦਿਨ ਦਾ ਮੇਰਾ ਸਨੌਰ ਦਾ ਪ੍ਰੋਗਰਾਮ ਹੈ, ਚਲੋ ਪਿੰਡ ਚਲਾ ਚਲਾਂ। ਤੇ ਕੋਈ ਲੁੱਟ ਪੱਟ ਦੀ ਨਜ਼ਰ ਨਾਲ ਵੀ ਨਹੀਂ ਆਇਆ, ਲੁੱਟ ਪੱਟ ਵਾਸਤੇ ਉੱਥੇ ਕੋਈ ਹੈ ਵੀ ਨਹੀਂ ਜੀ, ਲੈਪਟਾਪ ਵਗੈਰਾ ਕੋਈ ਹੈ ਸੀ ਉਹ ਲੈ ਵੀ ਨਹੀਂ ਗਏ।
ਹੂੰ
ਤੇ ਫਿਰ ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਉਹਨਾਂ ਦੀ ਕੋਈ ਬਦਨੀਅਤ ਨਾਲ ਉਹ ਆਏ ਸੀ। ਤੇ ਉੱਥੇ ਮਤਲਬ ਮੈਂ ਆਮ ਤੌਰ 'ਤੇ ਦਫ਼ਤਰ 'ਚ ਰਹਿੰਦਾ ਰਾਤ ਨੂੰ, ਮੇਰਾ ਮੁੰਡਾ ਵੀ ਉੱਥੇ ਹੀ ਰਹਿੰਦਾ।
ਹੂੰ।
ਤੇ ਕੋਈ ਸ਼ੜਯੰਤਰ ਪਿੱਛੇ ਕੋਈ ਸਮਝ ਨਹੀਂ ਆ ਰਿਹਾ ਕਿ ਉਹ ਤੇ ਪੁਲਿਸ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ।
ਕੋਈ ਰਾਜਨੀਤਿਕ ਪਾਰਟੀ ਦਾ ਹੱਥ ਲੱਗਦਾ ਜੀ ਪਿੱਛੇ ਕੋਈ ਹਮਲਾ ਕਰਨ 'ਚ ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਲੱਗਦਾ?
ਪਰ ਹਾਂਜੀ, ਇਹ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਮੈਂ ਖੁਦ ਹੈਰਾਨ ਆ ਕਿ ਅਸੀਂ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਵਿਵਹਾਰ ਤੇ ਕੀਤਾ ਨਹੀਂ ਕਿ ਸਾਨੂੰ ਕੋਈ ਮਾਰਨ ਦੀ ਲੋੜ ਪੈ ਜੇ। ਇਸ ਤਰ੍ਹਾਂ ਦਾ ਅਸੀਂ ਕੋਈ ਵਿਵਹਾਰ ਕਿਸੇ ਨਾਲ ਨਹੀਂ ਕੀਤਾ। ਹਾਂ ਠੀਕ ਹੈ, ਦੇਸ਼ ਨੂੰ ਬਚਾਉਣ ਵਾਸਤੇ, ਸਮਾਜ ਨੂੰ ਬਚਾਉਣ ਵਾਸਤੇ ਅਸੀਂ ਕਹਿ ਰਹੇ ਹਾਂ, ਉਹਦੇ 'ਚ ਕਈਆਂ ਦੇ ਖਿਲਾਫ ਵੀ ਬੋਲਣਾ ਪੈਂਦਾ, ਜਿਵੇਂ ਅੰਬਾਨੀ ਅਡਾਣੀ ਦੇ ਖਿਲਾਫ ਬੋਲਣਾ ਪੈ ਰਿਹਾ। ਠੀਕ ਹੈ ਬਈ, ਉਹ ਸਰਕਾਰ ਤੇ ਉਹ ਮਿਲੇ ਹੋਏ ਨੇ ਤੇ ਲੁੱਟ ਰਹੇ ਹੋ ਦੇਸ਼ ਨੂੰ, ਬਚਾਉਣ ਵਾਸਤੇ ਕੋਈ ਤੇ ਅੱਗੇ ਆਏਗਾ ਹੀ।